Prayagraj Mahakumbh ਦੋ ਹਜ਼ਾਰ ਪੱਚੀ ਦਾ ਮੇਲਾ ਕਾਫੀ ਸੁਰਖੀਆਂ ਦੇ ਵਿੱਚ ਬਣਿਆ ਹੋਇਆ ਹੈ। ਲੋਕਾਂ ਦਾ ਧਿਆਨ ਆਪਣੇ ਵੱਲ ਕੇਂਦਰਿਤ ਕਰਨ ਨੂੰ ਇਹ ਮੇਲਾ ਕੋਈ ਵੀ ਕਸਰ ਨਹੀਂ ਛੱਡ ਰਿਹਾ। ਪਰ ਇਸ ਦੌਰਾਨ ਇਸ ਮੇਲੇ ਦੀ ਬਹੁਤ ਹੀ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ ਕਿ ਬੀਤੇ ਦਿਨੀ ਰਾਤੋਂ ਰਾਤ ਇੱਕ ਲੜਕੀ ਕਾਫੀ ਵਾਇਰਲ ਹੋ ਜਾਂਦੀ ਹੈ, ਸੁਪਰਸਟਾਰ ਬਣ ਜਾਂਦੀ ਹੈ, ਲੋਕਾਂ ਨੂੰ ਕਾਫੀ ਪਸੰਦ ਵੀ ਆਉਂਦੀ ਹੈ, ਕਿਉਂਕਿ ਇਸ ਲੜਕੀ ਦੀ ਨੈਣ ਲਕਸ਼ ਜਿਹੜੀ ਕਿ ਸੁੰਦਰਤਾ ਹੈਗੀ ਹੈ ਉਹ ਕਾਫੀ ਕੇਂਦਰਿਤ ਹੈ, ਆਪਣੇ ਵੱਲ ਧਿਆਨ ਜਿਹੜਾ ਕਿ ਕੇਂਦਰਿਤ ਕਰਦੀ ਹੈ ਇਸ ਲੜਕੀ ਦੀ ਖੂਬਸੂਰਤਾ। ਪਰ ਕਿਤੇ ਨਾ ਕਿਤੇ ਇਸ ਲੜਕੀ ਦੀ ਹੁਣ ਸੁੰਦਰਤਾ ਇਸ ਦੇ ਲਈ ਮੁਸੀਬਤ ਬਣ ਰਹੀ ਹੈ, ਇਸ ਦੀ ਜਾਨ ਨੂੰ ਖਤਰਾ ਵੀ ਬਣ ਰਹੀ ਹੈਗੀ ਇਸ ਦੀ ਇੱਕ ਨੈਣ ਲਕਸ਼ ਸੁੰਦਰਤਾ ਨੂੰ, ਜਿਸ ਨੂੰ ਲੈ ਕੇ ਇਸ ਲੜਕੀ ਨੇ ਸੀਐਮ ਯੋਗੀ ਨੂੰ ਅਪੀਲ ਵੀ ਕੀਤੀ ਹੈ ਆਪਣੀ ਸੁਰੱਖਿਆ ਨੂੰ ਲੈ ਕੇ। ਦਰਅਸਲ ਇਹ ਲੜਕੀ ਇਸ ਮੇਲੇ ਦੇ ਵਿੱਚ ਹਾਰ ਵੇਚ ਕੇ ਆਪਣੇ ਘਰ ਦਾ ਗੁਜ਼ਾਰਾ ਚਲਾਉਂਦੀ ਹੈ, ਪਰ ਹੁਣ ਇਹ ਕਾਫੀ ਮੁਸੀਬਤ ਦੇ ਵਿੱਚ ਨਜ਼ਰ ਆ ਰਹੀ ਹੈ। ਦਰਅਸਲ prayagraj mahakumbh ਦੀ viral girl monalisa, ਜੋ ਕਿ ਫੁੱਟਪਾਥ ਦੇ ਉੱਤੇ ਹਾਰ ਵੇਚਦੀ ਹੈ, ਮੋਤੀਆਂ ਦੇ ਹਾਰ ਵੇਚਦੀ ਹੈ, ਉਸਨੇ ਇੱਕ ਨਿੱਜੀ ਚੈਨਲ ਦੇ ਵਿੱਚ ਗੱਲਬਾਤ ਕਰਦੇ ਹੋਏ ਕਿਹਾ ਹੈ ਕਿ ਉਹ ਫਿਲਮਾਂ ਦੇ ਵਿੱਚ ਕੰਮ ਕਰਨਾ ਚਾਹੁੰਦੀ ਹੈ ਤੇ ਉਹ ਐਸ਼ਵਰਿਆ ਰਾਏ ਬੱਚਨ ਦੇ ਵਾਂਗ ਫਿਲਮਾਂ ਦੇ ਵਿੱਚ ਸਫਲ ਹੋਣਾ ਚਾਹੁੰਦੀ ਹੈ। ਵਾਇਰਲ ਹੋਣ ਤੋਂ ਬਾਅਦ ਕਾਫੀ ਭੀੜ ਦੇ ਦਬਾਅ ਦੇ ਕਾਰਨ ਉਹ mahakumbh ਛੱਡਣ ਦੀ ਤਿਆਰੀ ਕਰ ਰਹੀ ਹੈ ਤੇ ਹੁਣ ਉਸ ਨੂੰ ਡਰ ਲੱਗਣ ਲੱਗ ਪਿਆ ਹੈ, ਕਿਉਂਕਿ ਉਹ ਬਾਹਰ ਨਿਕਲਦੇ ਹੀ ਭੀੜ ਜਿਹੜੀ ਕਿ ਉਸ ਨੂੰ ਘੇਰ ਲੈਂਦੀ ਹੈ, ਕਿਉਂਕਿ ਕਾਫੀ ਖੂਬਸੂਰਤ ਹੁੰਦੀ ਹੈ ਤੇ ਲੋਕ ਉਸ ਨੂੰ ਦੇਖਣਾ ਵੀ ਚਾਹੁੰਦੇ ਹੈ। ਤਾਂ monalisa ਨੇ ਕਿਹਾ ਹੈ ਕਿ ਉਸ ਦੀ ਸੁੰਦਰਤਾ ਨੂੰ ਦੇਖ ਕੇ ਕੁਝ ਲੋਕਾਂ ਨੇ ਉਸ ਨੂੰ mahakumbh ਤੋਂ ਦੂਰ ਲਿਜਾਣ ਦੀ ਵੀ ਧਮਕੀ ਦਿੱਤੀ ਹੈ। ਤਾਂ monalisa ਦਾ ਕਹਿਣਾ ਹੈ ਕਿ ਉਹ ਅਤੇ ਉਸ ਦਾ ਪਰਿਵਾਰ ਹੁਣ ਇੱਥੇ ਡਰ ਮਹਿਸੂਸ ਕਰ ਰਿਹਾ। monalisa ਨੇ ਯੂਪੀ ਦੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਨੂੰ ਸੁਰੱਖਿਆ ਦੀ ਅਪੀਲ ਕੀਤੀ ਹੈਗੀ ਹੈ। monalisa ਨੇ ਕਿਹਾ ਹੈ ਕਿ ਸੀਐਮ ਯੋਗੀ ਆਦਿੱਤਿਆਨਾਥ ਨੂੰ ਮੱਧ ਪ੍ਰਦੇਸ਼ ਦੀ ਇਸ ਧੀ ਦੀ ਸੁਰੱਖਿਆ ਦਾ ਪ੍ਰਬੰਧ ਕਰਨਾ ਚਾਹੀਦਾ ਤਾਂ ਜੋ ਉਹ ਹਾਰ ਵੇਚ ਕੇ ਆਪਣੇ ਪਰਿਵਾਰ ਦਾ ਪੇਟ ਪਾਲ ਸਕੇ। monalisa ਕਹਿੰਦੀ ਹੈ ਕਿ ਉਹ ਰਾਤੋਂ ਰਾਤ ਸਟਾਰ ਬਣਨ ਤੋਂ ਬਾਅਦ ਉਹ ਚੰਗਾ ਮਹਿਸੂਸ ਕਰ ਰਹੀ ਹੈ। ਇਸ ਦੀ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਉਛਾਲ ਮਚਾ ਰਹੀ ਹੈਗੀ ਹੈ, ਕਿਉਂਕਿ ਕਾਫੀ ਖੂਬਸੂਰਤ ਆ ਵੀਡੀਓ ਹੈ ਜੋ ਕਿ ਤੁਸੀਂ ਵੀ ਦੇਖੀ ਹੋਏਗੀ ਸੋਸ਼ਲ ਮੀਡੀਆ ਜਾਂ ਫਿਰ Facebook ਹੋਵੇ ਜਾਂ ਫਿਰ ਇੰਸਟਾ ਹੋਵੇ ਜਾਂ ਫਿਰ ਕੋਈ ਵੀ ਪਲੇਟਫਾਰਮ ਕਿਉਂ ਨਾ ਹੋਵੇ, ਪਰ ਇਹ ਲੜਕੀ ਉਹਨਾਂ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਤਬਾਹੀ ਜਿਹੜੀ ਕਿ ਮਚਾਉਂਦੀ ਹੋਈ ਨਜ਼ਰ ਆ ਰਹੀ ਹੈਗੀ ਹੈ। ਉਹ ਅਤੇ ਉਸਦਾ ਪਰਿਵਾਰ ਹੁਣ ਖੁਸ਼ ਹੈ, ਪਰ ਜਦੋਂ ਵੀ ਉਹ ਹਾਰ ਵੇਚਣ ਲਈ ਆਪਣਾ ਬੈਗ ਲੈ ਕੇ ਫੁੱਟਪਾਥ ਦੇ ਉੱਤੇ ਬੈਠਦੀ ਹੈ ਤਾਂ ਲੋਕਾਂ ਦੀ ਭੀੜ ਜਿਹੜੀ ਕਿ ਇਕੱਠੀ ਹੋ ਜਾਂਦੀ ਹੈ ਤੇ ਲੋਕ ਉਸ ਨੂੰ ਘੇਰ ਲੈਂਦੇ ਨੇ ਅਤੇ ਉਸ ਦੇ ਨਾਲ ਬਹੁਤ ਸਾਰੀਆਂ ਤਸਵੀਰਾਂ ਖਿੱਚਦੇ ਨੇ। ਤਾਂ monalisa ਨੇ ਕਿਹਾ ਹੈ ਕਿ ਉਸ ਨੂੰ ਇੰਨਾ ਜ਼ਿਆਦਾ ਪਰੇਸ਼ਾਨ ਕੀਤਾ ਜਾਂਦਾ ਹੈ ਕਿ ਉਹ ਕੁਝ ਮਿੰਟਾਂ ਦੇ ਵਿੱਚ ਹੀ ਭੱਜ ਜਾਂਦੀ ਹੈ ਅਤੇ ਕਿਤੇ ਲੁਕ ਜਾਂਦੀ ਹੈ। monalisa ਕਹਿੰਦੀ ਹੈ ਕਿ ਭੀੜ ਦੇ ਕਾਰਨ ਉਹ ਹਾਰ ਨਹੀਂ ਵੇਚ ਪਾ ਰਹੀ ਹੈ, ਜਿਸ ਕਾਰਨ ਉਸ ਨੂੰ ਅਤੇ ਉਸ ਦੇ ਪਰਿਵਾਰ ਨੂੰ ਭਾਰੀ ਨੁਕਸਾਨ ਹੋ ਰਿਹਾ। ਪਰਿਵਾਰ ਨੇ ਕਰਜ਼ਾ ਲਿਆ ਹੋਇਆ ਹੈ ਅਤੇ ਲੱਖਾਂ ਦਾ ਸਮਾਨ ਇੱਥੇ ਲਿਆਂਦਾ ਹੈ। monalisa ਜਿਹੜੀ ਕਿ ਸੋਲਾਂ ਸਾਲ ਦੀ ਲੜਕੀ ਹੈ, ਪਰ ਕਦੇ ਸਕੂਲ ਨਹੀਂ ਗਈ। monalisa ਕਹਿੰਦੀ ਹੈ ਕਿ ਕਿਸਮਤ ਦੇ ਕਾਰਨ ਉਹ ਰਾਤੋਂ ਰਾਤ ਸਟਾਰ ਜ਼ਰੂਰ ਬਣ ਗਈ ਹੈ ਅਤੇ ਗੰਗਾ ਮਈਆ ਨੇ ਜਿਹੜੀ ਕਿ ਉਸ ਨੂੰ ਵਿਸ਼ੇਸ਼ ਆਸ਼ੀਰਵਾਦ ਦਿੱਤਾ ਹੈ ਮਾਤਾ ਰਾਣੀ ਨੇ। ਤਾਂ ਪਰਿਵਾਰ ਹੁਣ ਉਸ ਨੂੰ ਮੱਧ ਪ੍ਰਦੇਸ਼ ਦੇ ਖੋਰਗੋਨ, ਜਿਹੜੀ ਕਿ ਖਰਗੋਨ ਸਥਿਤ ਉਸਦੇ ਘਰ ਵਾਪਸ ਭੇਜਣ ਦੀ ਤਿਆਰੀ ਕਰ ਰਹੀ ਹੈ। MONALISA ਦੇ ਅਨੁਸਾਰ ਮੀਡੀਆ ਅਤੇ ਸੋਸ਼ਲ ਮੀਡੀਆ ਦੇ ਕੁਝ ਲੋਕ ਮੱਧ ਪ੍ਰਦੇਸ਼ ਦੇ ਵਿੱਚ ਉਸਦੇ ਘਰ ਦੇ ਵਿੱਚ ਹੀ ਇਕੱਠੇ ਰਹਿੰਦੇ ਨੇ। MONALISA ਕਹਿੰਦੀ ਹੈ ਕਿ ਉਹ ਫਿਲਮਾਂ ਦੇ ਵਿੱਚ ਕੰਮ ਕਰਨਾ ਚਾਹੁੰਦੀ ਹੈ। ਉਸ ਨੂੰ ਇੱਕ ਵਾਰ ਇੱਕ ਫਿਲਮ ਦੇ ਵਿੱਚ ਸਾਈਡ ਅਦਾਕਾਰ ਦੀ ਭੂਮਿਕਾ ਵੀ ਭੂਮਿਕਾ ਦੀ ਪੇਸ਼ਕਸ਼ ਜਿਹੜੀ ਕਿ ਕੀਤੀ ਗਈ ਸੀਗੀ, ਪਰ ਉਸ ਸਮੇਂ ਉਸਦੇ ਪਰਿਵਾਰਕ ਮੈਂਬਰਾਂ ਨੇ ਉਸ ਨੂੰ ਮੁੰਬਈ ਜਾਣ ਦੀ ਇਜਾਜ਼ਤ ਨਹੀਂ ਦਿੱਤੀ। ਇਸ ਦੇ ਨਾਲ ਹੀ MONALISA ਦਾ ਪਰਿਵਾਰ ਮੱਧ ਪ੍ਰਦੇਸ਼ ਦੇ ਖਰਗੋਨ ਜ਼ਿਲ੍ਹੇ ਤੋਂ ਜਿਹੜੀ ਕਿ MahaKumbh ਦੇ ਵਿੱਚ ਹਾਰ ਵੇਚਣ ਆਇਆ ਹੈ, ਪਰ ਪੂਰਾ ਪਰਿਵਾਰ ਜਿਹੜੀ ਕਿ ਸੈਨੀਟੇਸ਼ਨ ਕਲੋਨੀ ਦੇ ਵਿੱਚ ਪੋਲੀਥੀਨ ਪਾ ਕੇ ਰਹਿੰਦਾ ਹੈਗਾ। ਤਾਂ ਇੱਕ ਲੜਕੀ ਦੀ ਸੁੰਦਰਤਾ ਉਸਦੀ ਮੁਸੀਬਤ ਬਣ ਗਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਇਸ ਲੜਕੀ ਦੀ, ਵਾਇਰਲ ਹੋ ਰਹੀ ਹੈ ਕਾਫੀ ਜ਼ਿਆਦਾ। ਹਾਰ ਵੇਚਣ ਵਾਲੀ MONALISA ਆਪਣੀ ਸੁੰਦਰਤਾ ਦੇ ਕਾਰਨ MahaKumbh ਦੇ ਵਿੱਚ ਚਰਚਾ ਦਾ ਵਿਸ਼ਾ ਬਣ ਗਈ ਹੈ ਤੇ ਉਸ ਦੀਆਂ ਅੱਖਾਂ ਸਭ ਤੋਂ ਸੁੰਦਰ ਨੇ। MONALISA ਹਰ ਵੇਲੇ ਮੁਸਕਰਾਉਂਦੀ ਰਹਿੰਦੀ ਹੈ। ਸ਼ਰਮੀਲੀ MONALISA ਘੱਟ ਬੋਲਦੀ ਹੈ ਅਤੇ ਜ਼ਿਆਦਾ ਹੱਸਦੀ ਹੈ। ਉਹ ਇੰਨੀ ਵਾਇਰਲ ਹੋ ਗਈ ਹੈ ਕਿ ਜਦੋਂ ਉਹ ਆਪਣਾ ਜਿਹੜਾ ਕਿ ਮੂੰਹ ਮਾਸਕ ਜਾਂ ਫਿਰ ਰੁਮਾਲ ਦੇ ਨਾਲ ਢੱਕ ਕੇ ਅਤੇ ਐਨਕਾਂ ਲਗਾ ਕੇ ਬਾਹਰ ਜਾਂਦੀ ਹੈ ਤਾਂ ਵੀ ਲੋਕ ਉਸ ਨੂੰ ਪਛਾਣ ਲੈਂਦੇ ਨੇ ਤੇ ਉਹ ਆਪਣੀ ਖੂਬਸੂਰਤੀ ਦੇ ਕਾਰਨ ਕਾਫੀ ਵਾਇਰਲ ਹੋ ਰਹੀ ਹੈ। ਪਰ ਹੁਣ ਇੰਨੀ ਖੂਬਸੂਰਤੀ ਉਸ ਦੇ ਲਈ ਮੁਸੀਬਤ ਦਾ ਕਾਰਨ ਬਣ ਰਹੀ, ਜਿਸ ਨੂੰ ਲੈ ਕੇ ਉਸਨੇ ਸੀਐਮ ਯੋਗੀ ਆਦਿੱਤਿਆਨਾਥ ਨੂੰ ਆਪਣੀ ਸੁਰੱਖਿਆ ਨੂੰ ਲੈ ਕੇ ਅਪੀਲ ਵੀ ਕੀਤੀ ਗਈ ਹੈ।